ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਪਾਰ ਰਹਿਮਤ ਕਿਰਪਾ ਕਰਦੇ ਨੇ। ਸੇਵਾ ਸਿਮਰਨ, ਕਥਾ ਵਿਚਾਰਾਂ, ਗੁਰ ਸ਼ਬਦ ਵਿਚਾਰ, ਅਮੋਲਕ ਅਗਾਧ ਬੋਧ ਗੁਰਬਾਣੀ ਦੇ ਜਾਪ ਸਾਹਿਬ ਨੇ ਬਖਸ਼ੇ ਨੇ। ਧੰਨ ਭਾਗੀ ਹੋ ਜਿਨ੍ਹਾਂ ਜਿਨ੍ਹਾਂ ਨੂੰ ਵੀ ਸਾਹਿਬ ਨੇ ਤਰਸ ਕਰਕੇ ਤੰਦਰੁਸਤੀ ਬਖਸ਼ੀ ਹੈ, ਅੰਮ੍ਰਿਤ ਵੇਲਾ ਬਖਸ਼ਿਆ ਹੈ, ਸੇਵਾ ਸਿਮਰਨ ਦਾ ਅਭਿਆਸ ਬਖਸ਼ਿਸ਼ ਕੀਤਾ ਹੈ। ਸਮਾਂ ਆਪਣੀ ਰਫ਼ਤਾਰ ਦੇ ਨਾਲ ਜਾ ਰਿਹਾ। ਦਿਨ ਚੜ੍ਹ ਜਾਂਦਾ, ਛਿਪ ਜਾਂਦਾ, ਛਿਪ ਜਾਂਦਾ, ਚੜ੍ਹ ਜਾਂਦਾ, ਚੜ੍ਹ ਜਾਂਦਾ, ਫੇਰ ਛਿਪ ਜਾਂਦਾ। ਜ਼ਿੰਦਗੀ ਬਚਪਨ ਤੋਂ ਸ਼ੁਰੂ ਹੋਈ, ਭਾਵ ਜਨਮ ਤੋਂ ਸ਼ੁਰੂ ਹੋਈ ਹੈ। ਬਚਪਨ ਦੀਆਂ ਖੇਡਾਂ, ਰਵਣ ਅਵਸਥਾ, ਜਵਾਨੀ, ਅਧਖੜ, ਬੁਢੇਪਾ, ਕੱਲ੍ਹ ਦੀਆਂ ਗੱਲਾਂ ਲੱਗਦੀਆਂ ਨੇ। ਬਾਚੋ ਆਪਣੇ ਆਪ ਨੂੰ, ਕਿੱਥੇ ਆ ਪਹਿਲਾਂ ਵਾਲਾ ਸਮਾਂ, ਪਹਿਲਾਂ ਵਾਲਾ ਮਾਹੌਲ ਕਿੱਥੇ ਆ, ਵਾਤਾਵਰਨ ਪਹਿਲਾਂ ਵਾਲਾ ਕਿੱਥੇ ਹੈ, ਪਹਿਲਾਂ ਵਾਲੇ ਖਾਣੇ ਦਾਣੇ ਕਿੱਥੇ ਨੇ, ਪਹਿਲਾਂ ਵਾਲੇ ਘਰ-ਬਾਰ ਕਿੱਥੇ ਨੇ, ਪਹਿਲਾਂ ਵਾਲਾ ਸਨੇਹ ਆਪਸ ਦੇ ਵਿੱਚ ਲੋਕਾਂ ਦਾ ਕਿੱਥੇ ਹੈ, ਪਹਿਰਾਵੇ, ਬਹੁਤ ਕੁਝ ਚੇਂਜ ਹੋ ਗਿਆ। ਕੱਚੇ ਰਾਹ, ਕੱਚੇ ਘਰ, ਗੱਡੇ, ਬਲਦ ਰੇਹੜੀਆਂ, ਬਹੁਤ ਕੁਝ। ਰਫ਼ਤਾਰ ਹੈ, ਜਾਂਦੀ ਹੈ, ਜਾ ਰਹੀ ਹੈ। ਸਮੇਂ ਦੇ ਅਨੁਸਾਰ ਸਭ ਕੁਝ ਤਬਦੀਲ ਹੋ ਰਿਹਾ। ਸਾਡਾ ਸਰੀਰ ਵੀ ਉਹ ਚੇਂਜ ਹੁੰਦਾ ਜਾਂਦਾ ਹੈ। ਕਿੱਦਾਂ ਦਾ ਸੀ ਪਹਿਲਾਂ, ਅੱਜ ਕਿੱਦਾਂ ਦਾ। ਪਹਿਲਾਂ ਦਾੜ੍ਹੀ ਆਈ ਏ ਨਹੀਂ, ਕਾਲੀ ਆ ਗਈ, ਕਾਲੀ ਤੋਂ ਹੁਣ ਚਿੱਟੀ ਹੋਣ ਲੱਗ ਗਈ, ਤੇ ਉਦੋਂ ਬਾਅਦ ਸੁਆਹ ਹੋ ਜਾਣਾ ਸੜ ਕੇ ਸਰੀਰ ਨੂੰ। ਬੇਅੰਤਾਂ ਦਾ ਹੋ ਗਿਆ, ਸਾਡਾ ਵੀ ਹੋ ਗਿਆ। ਤੇ ਆਓ ਗੁਰ ਸ਼ਬਦ ਦੇ ਵਿੱਚੋਂ, ਗੁਰਬਾਣੀ ਦੇ ਵਿੱਚੋਂ ਆਪਣੀ ਜ਼ਿੰਦਗੀ ਨੂੰ, ਜੀਵਨ ਨੂੰ ਜਾਣਨ ਦੀ ਕੋਸ਼ਿਸ਼ ਕਰੀਏ। ਆਪਣੇ ਆਪ ਨੂੰ ਹੀ ਬੰਦਾ ਜਾਣ ਲੇ ਬਹੁਤ ਹੈ।
ਸੰਸਾਰ ਨੂੰ ਜਾਣਨਾ, ਰੱਬ ਨੂੰ ਜਾਣਨਾ ਬਹੁਤ ਦੂਰ ਦੀ ਗੱਲ ਹੈ। ਗੁਰੂ ਬਾਰੇ ਜਾਣਨਾ, ਰੱਬ ਬਾਰੇ ਜਾਣਨਾ, ਐਵੇਂ ਖੋਜਦੇ ਰਹਿਣਾ। ਬੰਦਾ ਬੜੀਆਂ ਰਿਸਰਚਾਂ ਕਰਦਾ, ਬੜਾ ਵਿਗਿਆਨੀ ਸਾਇੰਟਿਸਟ ਬਣਿਆ ਹੋਇਆ, ਕੋਈ ਕਿਸੇ ਚੀਜ਼ ਦੀ ਖੋਜ ਕਰਦਾ, ਕੋਈ ਕਿਸੇ ਚੀਜ਼ ਦੀ ਖੋਜ ਕਰਦਾ। ਚੰਨ ਤੇ ਜ਼ਰੂਰ ਪਹੁੰਚ ਗਈ ਦੁਨੀਆ, ਚੰਨ ਤੇ, ਮੰਗਲ ਗ੍ਰਹਿ ਤੇ, ਸਾਰੇ ਗ੍ਰਹਿਆਂ ਤੇ ਪੁੱਜ ਗਏ ਤਕਰੀਬਨ। ਜੇ ਪਹੁੰਚਿਆ ਨਹੀਂ ਨਾ ਗਿਆ, ਆਪਣੇ ਆਪ ਤੱਕ ਨਹੀਂ ਪਹੁੰਚਿਆ ਗਿਆ, ਬੰਦੇ ਦੇ ਅੰਦਰ ਅੰਦਰ ਨਹੀਂ ਝਾਤੀ ਵੱਜੀ, ਮੈਂ ਕੀ ਹਾਂ। ਆਪਣੇ ਆਪ ਨੂੰ ਖੋਜੋ। ਰਿਸਰਚਾਂ ਬੜੀਆਂ ਨੇ ਤੇ ਆਪਣੇ ਆਪ ਦੀ ਰਿਸਰਚ ਕਰੇ ਬੰਦਾ। ਗੁਰਬਾਣੀ ਚੋਂ ਸਿੱਖਣਾ ਕਰੀਏ ਭਾਈ। ਅੱਜ ਦਾ ਜੋ ਸ਼ਬਦ ਹੈ ਗੁਰੂ ਨਾਨਕ ਪਾਤਸ਼ਾਹ ਜੀ ਉਸ ਦੇ ਵਿੱਚ ਕੀ ਸਮਝਾਉਂਦੇ ਨੇ, ਸਮਾਂ ਸੀਮਤ ਹੁੰਦਾ, ਥੋੜ੍ਹਾ ਹੁੰਦਾ, ਕਿਰਪਾ ਕਰਕੇ ਸਮੇਂ ਸਿਰ ਪੁੱਜਣ ਦੀ ਕਿਰਪਾਲਤਾ ਕਰਿਆ ਕਰੋ ਭਾਈ, ਤਾਂ ਜੋ ਵਧੀਆ ਤਰੀਕੇ ਨਾਲ ਆਪਾਂ ਸ਼ਬਦ ਦੀ ਵਿਚਾਰ ਕਰ ਸਕੀਏ। ਸਮਾਂ ਠੀਕ ਅੱਜ ਮਿਲ ਗਈ ਸਾਨੂੰ ਵਿਚਾਰ ਕਰਨ ਦੀ, ਕੀ ਪਤਾ ਅਗਲੇ ਸਮੇਂ ਦਾ ਕਿੱਧਰ ਨੂੰ ਕੋਈ ਤੁਰ ਜੇ। ਤੇ ਆਹੀ ਸੁਣਿਆ ਸੁਣਾਇਆ ਨਾ ਗੁਰੂ ਦਾ ਸ਼ਬਦ ਜਿਹੜਾ, ਇਹੀ ਕੰਮ ਆਊਗਾ। ਇਹ ਦਰਗਾਹ ਦਾ ਖਰਚ ਹੈ, ਦਰਗਾਹ ਦਾ ਖਰਚ ਅਸੀਂ ਇਕੱਠਾ ਕਰ ਰਹੇ ਹਾਂ। ਆਮ ਜਿਹੀਆਂ ਗੱਲਾਂ ਨਹੀਂ, ਮੰਨੀ ਜਾਵੇ ਕੋਈ ਮੰਨੀ ਜਾਵੇ, ਪਰ ਇਹ ਜੋ ਵਿਚਾਰ ਆਪਾਂ ਕਰਦੇ ਹਾਂ ਰੋਜ਼ ਸਾਹਿਬ ਦੇ ਚਰਨਾਂ 'ਚ ਉਪਸਥਿਤ ਹੁੰਦੇ ਹਾਂ, ਇਹ ਉੱਥੇ ਲਿਖਿਆ ਜਾ ਰਿਹਾ। ਆਓ ਆਪਣੀ ਵਿਚਾਰ ਤੇ ਅੱਜ ਦਾ ਜੋ ਸ਼ਬਦ ਹੈ ਗੁਰੂ ਨਾਨਕ ਪਾਤਸ਼ਾਹ ਜੀ ਕੀ ਸਮਝਾਉਂਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬੋਲਿਆ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੌੜੀ ਬੈਰਾਗਣ ਮਹੱਲਾ ਪਹਿਲਾ। ਗੁਰੂ ਨਾਨਕ ਪਾਤਸ਼ਾਹ ਗੌੜੀ ਰਾਗ ਬੈਰਾਗਣ ਬਚਨ ਉਚਾਰਨ ਕਰਦੇ ਨੇ ਕਿ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਇ। ਕਹਿੰਦੇ, ਐ ਬੰਦੇ, ਤੂੰ ਸਾਰੀ ਰਾਤ ਸੌਂ ਕੇ ਗਵਾ ਦਿੱਤੀ, ਸੌਂ ਕੇ, ਤੇ ਦਿਵਸ ਗਵਾਇਆ ਖਾਏ, ਦਿਨ ਜਿਹੜਾ ਨਾ ਖਾਣ ਪੀਣ ਵਿੱਚ ਗਵਾ ਦਿੱਤਾ ਬੰਦੇ ਨੇ। ਇਹ ਬਾਹਰੀ ਅਰਥ ਨੇ ਆਪਾਂ ਕਰਨੇ ਆ ਵੀ ਬੰਦਾ ਰਾਤ ਨੂੰ ਸੌਂ ਜਾਂਦਾ ਹੈ। ਹੁਣ ਕਈ ਵਿਚਾਰੇ ਰਾਤ ਨੂੰ ਕੰਮ ਵੀ ਕਰਦੇ ਨੇ, ਰਾਤ ਦੀਆਂ ਜੋਬਾਂ ਨੇ, ਡਿਊਟੀਆਂ ਨੇ, ਸਿਕਿਉਰਿਟੀ ਗਾਰਡ ਹੈ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਫਿਰ ਉਹਨਾਂ ਵਾਸਤੇ ਤਾਂ ਉਲਟ ਹੋ ਗਿਆ ਨਾ ਕੰਮ। ਕੱਲਾ ਬਾਹਰੀ ਅਰਥ ਨਹੀਂ ਲੈਣਾ ਵੀ ਮੈਂ ਤਾਂ ਸੌਂਦਾ ਹੀ ਨਹੀਂ, ਮੇਰੀ ਤਾਂ ਰਾਤ ਸੌਂ ਕੇ ਲੰਘੀ ਨਹੀਂ, ਮੈਂ ਤਾਂ ਜਾਗ ਕੇ ਲੰਘਾਈ ਹੈ, ਗੁਰਬਾਣੀ ਉਲਟ ਹੈ। ਨਹੀਂ, ਨਹੀਂ, ਬਾਹਰੀ ਅਰਥ ਵੱਖਰੇ ਨੇ, ਅੰਤਰੀਵੀ ਭਾਵ ਵੱਖਰਾ ਹੈ। ਦੇਖੀਏ ਤਾਂ ਸਹੀ ਵੀ ਕੀ ਹੈ, ਰਾਤ ਕੀ ਹੈ ਤੇ ਦਿਨ ਕੀ ਹੈ। ਹਾਂ, ਤਾਂ ਦੇਖਦਾ ਵੀ ਹੁਣ ਦਿਨ ਚੜ੍ਹ ਰਿਹਾ ਹੈ, ਰਾਤ ਤੋਂ ਬਾਅਦ ਦਿਨ ਚੜ੍ਹ ਜਾਣਾ, ਸੂਰਜ ਨਿਕਲ ਆਏਗਾ, ਦੁਪਹਿਰਾ ਹੋਏਗਾ, ਫਿਰ ਸ਼ਾਮ ਹੋ ਜਾਣੀ, ਆਥਣ ਹੋ ਜਾਣਾ ਕਹਿ ਲਈਏ, ਫਿਰ ਰਾਤ ਹੋ ਜੂ। ਤੇ ਅਸਲ ਦੇ ਵਿੱਚ ਦਿਨ ਰਾਤ ਹੈ ਕੀ? ਹਾਂ, ਇਹ ਬਾਹਰੀ ਅਰਥ ਨੇ ਕਿ ਬੰਦਾ ਰਾਤ ਨੂੰ ਸਾਰਾ ਸਮਾਂ ਜਿਹੜਾ ਸੌਂ ਕੇ ਲੰਘਾਉਂਦਾ, 8-9 ਵਜੇ ਸੌਂ ਜਾਈਦਾ, 10 ਵਜੇ ਸੌਂਦਾ ਬੰਦਾ, 11 ਵਜੇ ਸੌਂਦਾ, ਇਹ 12-12 ਵਜੇ, 1-1 ਵਜੇ ਤੱਕ ਸੌਂਦੇ ਨੇ। ਵੈਸੇ ਡਿਊਟੀਆਂ ਵਾਲੇ ਤਾਂ ਗੱਲ ਵੱਖਰੀ ਹੈ, ਜਿਹੜੇ ਜੌਬ ਕਰਦੇ ਨੇ। ਇਹ ਵਿਹਲੜ ਨੇ ਜਿਹੜੇ ਮੇਰੇ ਵਰਗੇ, ਉਹ ਵੀ 12-1 ਵਜੇ ਤੱਕ ਸੌਂਦੇ ਹੀ ਨਹੀਂ, ਤੜਕੇ ਨੂੰ ਉੱਠਦੇ ਨਹੀਂ, ਅੰਮ੍ਰਿਤ ਵੇਲਾ ਸਾਂਭਦੇ ਨਹੀਂ, ਅੱਖ ਨਹੀਂ ਖੁੱਲ੍ਹਦੀ ਫਿਰ, ਉੱਬਲਾ ਚੁੱਬਲੀ ਅੱਖਾਂ ਹੀ ਨਹੀਂ ਖੁੱਲ੍ਹਦੀਆਂ, ਨੇਸਤੀ ਨਹੀਂ ਉਤਰਦੀ, ਮੂੰਹ ਅੱਡੀ ਜਾਂਦੇ ਨੇ। ਜੇ ਤਾਂ ਰਾਤ ਨੂੰ ਬੰਦਾ ਟਾਈਮ ਨਾਲ ਸੋਵੇ, ਫਿਰ ਤਾਂ ਟਾਈਮ ਨਾਲ ਉੱਠੇ, ਜਦ ਸੋਈ ਨਹੀਂ ਟਾਈਮ ਨਾਲ, ਕੀ ਉੱਠੂਗਾ? ਫਿਰ ਆਲਸ ਪੈਂਦੀ ਹੈ। ਅਗਲਾ ਜੋ ਅਰਥ ਹੈ ਕਿ ਬਾਲਕ ਅਵਸਥਾ ਜੋ ਭਾਵ ਬਾਲਕ ਅਵਸਥਾ ਰੂਪੀ ਰਾਤ ਬਾਲਕ ਪੁਣੇ ਦੀਆਂ ਖੇਡਾਂ ਵਿੱਚ, ਨਿਆਣ ਮੱਤ 'ਚ, ਜਵਾਨੀ ਰੂਪੀ ਰਾਤ ਵਿਸ਼ਿਆਂ ਵਿੱਚ ਸੌਂ ਕੇ ਗਵਾ ਲਈ। ਬਚਪਨ 'ਚ ਨਹੀਂ ਗੌਰ ਕੀਤੀ, ਜਵਾਨੀ 'ਚ ਨਹੀਂ ਗੌਰ ਹੋਈ। ਤਾਂ ਹੀ ਵੇਖਣ ਨੂੰ ਮਿਲਦਾ ਬਹੁਤਾਤ ਇੱਦਾਂ ਹੀ ਹੈ ਵੀ ਮੰਦਰ, ਮਸਜਿਦ, ਗੁਰਦੁਆਰੇ ਜਿਹੜੇ ਨੇ, ਉਹ ਬਜ਼ੁਰਗਾਂ ਲਈ ਜਾਂ ਜਿਹੜੇ ਸਿਆਣੀ ਉਮਰ ਵਾਲੇ ਨੇ, ਤੁਹਾਡੇ ਵਰਗੇ ਅਧਖੜ 35-40 ਪਲੱਸ ਜਿਹੜੇ ਨੇ, ਵੀ ਉਹਨਾਂ ਦੇ ਲਈ ਆ। ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਸਾਡੇ ਭੈਣ ਭਰਾ, 15, 20, 25 ਸਾਲ ਤੱਕ ਵਾਲੇ ਜਿਹੜੇ ਨੇ, ਉਹਨਾਂ ਨੂੰ ਲੱਗਦਾ ਵੀ ਸਾਨੂੰ ਤਾਂ ਲੋੜ ਹੀ ਨਹੀਂ। ਹਾਂ, ਰਾਤ ਨੂੰ ਮੋਬਾਈਲਾਂ ਨਾਲ ਪੰਗੇ ਜ਼ਰੂਰ ਲੈਣੇ ਨੇ, 12-1 ਵਜੇ ਤੱਕ ਟੀਵੀ ਵੇਖਣਾ, ਪਾਰਟੀਆਂ ਤੇ ਜਾਣਾ, ਪਰ ਗੁਰੂ ਦੀ ਜਿਹੜੀ ਗੱਲ ਹੈ ਉਹ ਸੁਣਨ ਦਾ ਸਾਡੇ ਕੋਲ ਟਾਈਮ ਨਹੀਂ। ਤੇ ਇਹ ਰਾਤ ਹੈ ਬਚਪਨ ਦੀਆਂ ਖੇਡਾਂ, ਜਵਾਨੀ ਦੀਆਂ ਖੇਡਾਂ। ਬੰਦਾ ਵਿਸ਼ਿਆਂ ਦੇ ਵਿੱਚ ਇਹ ਜਵਾਨੀ ਰੂਪੀ ਰਾਤ ਸੌਂ ਕੇ ਲੰਘਾ ਦਿੱਤੀ, ਤੇ ਬਿਰਧ ਅਵਸਥਾ ਰੂਪੀ ਦਿਨ ਸਰੀਰ ਨੂੰ ਤੰਦਰੁਸਤ ਰੱਖਣ ਦੇ ਵਿੱਚ ਚੰਗੇ ਚੰਗੇ ਪਦਾਰਥ ਬੰਦਾ ਖਾਂਦਾ ਹੈ, ਗਵਾ ਲਿਆ। ਨਾ ਬਚਪਨ 'ਚ ਗੌਰ ਕੀਤੀ, ਨਾ ਜਵਾਨੀ 'ਚ ਗੌਰ ਕੀਤੀ। ਤੇ ਜਦੋਂ ਜਵਾਨੀ ਦਾ ਤਾਣ ਜਾਣ ਲੱਗਿਆ, ਜ਼ੋਰ ਜਾਣ ਲੱਗਿਆ ਸਰੀਰ ਦਾ, ਅੱਧਖੜ ਲੰਘ ਗਿਆ, ਬਜ਼ੁਰਗ ਹੋ ਗਿਆ ਵੀ ਹੁਣ ਡਰ ਲੱਗਦਾ ਡਿੱਗ ਨਾ ਜਾਵਾਂ, ਭੱਜ ਨਹੀਂ ਸਕਦਾ ਬੰਦਾ, ਆਪਣੇ ਸਹਾਰੇ ਨਾਲ ਤੁਰ ਨਹੀਂ ਸਕਦਾ। ਫਿਰ ਚੰਗੀਆਂ ਚੰਗੀਆਂ ਖੁਰਾਕਾਂ, ਕੋਈ ਕੁਛ ਕਰਦਾ, ਕਦੇ ਗੋਡੇ ਦੁਖਣ ਲੱਗ ਗਏ, ਕਦੇ ਮੋਢੇ ਦੁਖਣ ਲੱਗ ਗਏ। ਸਭ ਦੇ ਨਾਲ ਇਹੀ ਹੋਣਾ, ਮੇਰੇ ਨਾਲ ਵੀ ਹੋਊ, ਪਤਾ ਨਹੀਂ ਰਹਿਣਾ ਜਾਂ ਨਾ ਰਹਿਣਾ ਉੱਥੇ ਤੱਕ, ਕਿਆ ਪਤਾ ਆਉਣ ਵਾਲੇ ਪਲਾਂ 'ਚ ਹੀ ਢੇਰ ਢੇਰੀ ਹੋ ਜੇ ਸਰੀਰ, ਕੋਈ ਪਤਾ ਨਹੀਂ। ਉੱਥੇ ਜਾ ਕੇ ਬੰਦਾ ਕੋਸ਼ਿਸ਼ ਕਰਦਾ ਵੀ ਚੰਗੀਆਂ ਖੁਰਾਕਾਂ ਖਾ ਲਈਏ, ਘਿਓ ਖਰੀਦ ਖਰੀਦ ਲਿਆਉਂਦਾ ਘਰ ਦਾ ਦੂਰੋਂ, ਕੋਈ ਮੇਥਿਆਂ ਦੀ ਪੰਜੀਰੀ ਰਲਾਉਂਦਾ, ਕੋਈ ਦੂਜੀ ਪੰਜੀਰੀ ਰਲਾਉਂਦਾ, ਕੋਈ ਬੇਸਣ ਦੀ ਬਣਾਉਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਬੜਾ ਇਹ ਬੁਢੇਪੇ ਦਾ ਚੜ੍ਹਿਆ ਹੋਇਆ ਦਿਨ ਪਦਾਰਥਾਂ ਨੂੰ ਖਾ ਕੇ ਗਵਾਤਾ। ਆਹ ਸੱਚਾਈ ਹੈ। ਤੇ ਅਗਲਾ ਜਿਹੜਾ ਅਰਥ, ਅਗਿਆਨੀ ਜੀਵਾਂ ਨੇ ਅਵਿਦਿਆ ਰੂਪੀ ਰਾਤ 'ਚ ਸੌਂ ਕੇ ਆਪਣੀ ਸਾਰੀ ਜ਼ਿੰਦਗੀ ਵਿਅਰਥ ਗਵਾ ਲਈ। ਤੇ ਜਿਹੜੇ ਆਪਣੇ ਆਪ ਨੂੰ ਸ਼ਾਸਤਰਾਂ ਦੀ ਗਿਆਨਤਾ ਵਾਲੇ ਅਖਵਾਉਂਦੇ ਨਾ, ਬੁੱਧੀਜੀਵੀ ਕਹਿ ਲਈਏ, ਵਿਦਵਾਨ, ਵੀ ਅਸੀਂ ਸ਼ਾਸਤਰ ਪੜ੍ਹੇ ਨੇ, ਸ਼ਾਸਤਰ ਗ੍ਰੰਥ, ਵੀ ਅਸੀਂ ਸ਼ਾਸਤਰ ਪੜ੍ਹੇ ਨੇ, ਅਸੀਂ ਗਿਆਨੀ ਹਾਂ, ਸਾਨੂੰ ਗਿਆਨ ਰੂਪ ਦਿਨ ਚੜ੍ਹਿਆ ਹੋਇਆ। ਉਹਨਾਂ ਲੋਕਾਂ ਨੇ ਕੀ ਕੀਤਾ? ਲੋਕਾਂ ਕੋਲੋਂ ਆਪਣੀ ਪ੍ਰਭੁਤਾ ਦੇ ਲਈ, ਆਪਣੀ ਪੂਜਾ ਕਰਾਉਣ ਦੇ ਲਈ ਪਦਾਰਥਾਂ ਦੇ ਖਾਣ ਪੀਣ ਵਿੱਚ ਹੀ ਮਨੁੱਖਾ ਸਰੀਰ ਨੂੰ ਗਵਾ ਲਿਆ। ਗਿਆਨ ਦੇ ਹੰਕਾਰ ਵਿੱਚ ਦਿਨ ਨੂੰ ਗਵਾ ਲਿਆ। ਅਗਿਆਨੀਆਂ ਨੇ ਅਵਿਦਿਆ ਰੂਪੀ ਰਾਤ ਸੌਂ ਕੇ ਲੰਘਾਤੀ, ਜਾਗੇ ਹੀ ਨਹੀਂ ਆਪਣੇ ਜੀਵਨ ਦੇ ਪ੍ਰਤੀ ਵੀ ਮੈਂ ਕੌਣ ਆ, ਕਿੱਥੋਂ ਆਇਆ, ਰਹਿ ਕਿੱਥੇ ਰਿਹਾ।
ਤੇ ਜਿਹੜੇ ਗਿਆਨੀ ਅਖਵਾਉਂਦੇ ਨੇ, ਵਿਦਵਾਨ, ਸਾਡੇ ਵਰਗੇ ਲਾ ਲਓ, ਉਹ ਲੋਕਾਂ ਤੋਂ ਪੂਜਾ ਕਰਾਉਣ ਦੇ ਵਿੱਚ ਹੀ ਲੱਗੇ ਰਹੇ। ਲੋਕ ਮੇਰੀ ਪ੍ਰਭੁਤਾ ਮੰਨਣ, ਮੈਨੂੰ ਪੂਜਣ, ਮੇਰੇ ਪੈਰ ਪੂਜਣ, ਚੰਗੇ ਚੰਗੇ ਪਦਾਰਥ ਲੈ ਕੇ ਆਉਂਦੇ, ਜਾਂਦੇ ਨੇ ਲੋਕ, ਜਿੱਥੇ ਭੀੜਾਂ ਲੱਗਦੀਆਂ ਨੇ ਸਿਆਣਾ ਸੱਪਿਆਂ ਦੀਆਂ ਕਹਿ ਲਈਏ, ਪੈਰ ਪੂਜਦੇ ਨੇ, ਕੋਈ ਬਸਤਰ ਲਿਜਾਂਦਾ। ਹਾਂ, ਜਿਹੜਾ ਪੂਜਣ ਯੋਗ ਹੈ ਉਹਨੂੰ ਪੂਜੋ, ਜਿਹੜਾ ਪੂਜਣ ਯੋਗ ਹੈ ਪੂਜੋ। ਕੌਣ? ਸਾਡੇ ਮਾਂ, ਸਾਡੇ ਪਿਓ, ਮਾਤਾ ਪਿਤਾ, ਬਜ਼ੁਰਗ ਸਾਡੇ। ਘਰੇ ਦਾ ਪਾਣੀ ਦਾ ਗਲਾਸ ਨਹੀਂ ਦੇਣਾ ਮਾਂ ਪਿਓ ਨੂੰ, ਬਾਹਰ ਕਿਸੇ ਪਖੰਡੀ ਸਾਧੂ ਨੂੰ ਜਾ ਕੇ ਪੂਜਦਾ ਬੰਦਾ, ਕਿਤੇ ਨਹੀਂ ਬਖਸ਼ੇ ਜਾਣੇ, ਜਿੱਥੇ ਮਰਜ਼ੀ ਫਿਰੀ ਜਾਓ। ਜੇ ਘਰੇ ਨਹੀਂ ਨਾ ਅਸੀਸਾਂ ਮਿਲੀਆਂ ਮਾਂ ਪਿਓ ਦੀਆਂ, ਗੱਲ ਬਾਹਰ ਵੀ ਨਹੀਂ ਬਣਨੀ। ਠੀਕ ਆ, ਜੋ ਉਹਨਾਂ ਦਾ ਸਮਾਂ ਹੈ ਇੱਦਾਂ ਦਾ ਆਇਆ ਹੋਇਆ, ਕੱਲ੍ਹ ਨੂੰ ਅਸੀਂ ਵੀ ਉਸੇ ਜਗ੍ਹਾ 'ਤੇ ਉਸੇ ਲਾਈਨ 'ਚ ਤੁਰ ਜਾਣਾ। ਉੱਥੇ ਹੀ ਜਿੱਦਾਂ ਦਾ ਅਸੀਂ ਕਰਾਂਗੇ ਆਪਣੇ ਬਜ਼ੁਰਗਾਂ ਨਾਲ, ਮਾਂ ਪਿਓ ਨਾਲ, ਉੱਦਾਂ ਦਾ ਸਾਡੇ ਬੱਚੇ ਸਾਡੇ ਨਾਲ ਵੀ ਕਰਨਗੇ। ਤੇ ਮਹਾਰਾਜ ਕਹਿੰਦੇ ਵੀ ਅਵਿਦਿਆ ਰੂਪੀ ਰਾਤ ਵਿੱਚ ਸੌਂ ਕੇ ਜ਼ਿੰਦਗੀ ਲੰਘਾਤੀ ਬੰਦੇ ਨੇ। ਤੇ ਜਿਹੜੇ ਕਹਿੰਦੇ ਨੇ ਵੀ ਅਸੀਂ ਗਿਆਨੀ ਬਣ ਗਏ, ਵਿਦਵਾਨ ਬਣ ਗਏ, ਉਹਨਾਂ ਨੂੰ ਐਦਾਂ ਲੱਗਦਾ ਵੀ ਸਾਡਾ ਦਿਨ ਚੜ੍ਹਿਆ ਹੋਇਆ, ਅਸੀਂ ਤਾਂ ਗਿਆਨੀ ਬਣ ਗਏ। ਉਹਨਾਂ ਨੇ ਐਵੇਂ ਖਾਣ ਪੀਣ ਪਦਾਰਥਾਂ 'ਚ ਜ਼ਿੰਦਗੀ ਵਿਅਰਥ ਗਵਾ ਲਈ। ਤੇ ਗੁਰਦੇਵ ਕਹਿੰਦੇ ਭਾਈ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜੀਵਨ ਜਿਹੜਾ ਨਾ ਹੀਰਿਆਂ ਵਰਗਾ ਜ਼ਿੰਦਗੀ, ਤੇ ਬੰਦਾ ਕੌਡੀਆਂ ਦੇ ਭਾਅ ਵੇਚਦਾ। ਕਬੀਰ ਸਾਹਿਬ ਕਹਿੰਦੇ ਇੱਕ ਬੰਦਾ ਵੇਖਿਆ ਕਿੱਥੇ, ਅਚੰਭਾ ਵੇਖਿਆ। ਕਬੀਰ ਏਕ ਅਚੰਭਾ ਦੇਖਿਆ, ਹੀਰਾ ਹਾਟ ਬਿਕਾਏ। ਏਕ ਅਚੰਭਾ ਦੇਖਿਆ, ਹੀਰਾ ਹਾਟ ਬਿਕਾਏ। ਕਹਿੰਦੇ ਫਿਰ ਇਹ ਅਚੰਭੇ ਵਾਲੀ ਕੀ ਗੱਲ ਹੈ, ਹੈਰਾਨ ਕਰਨ ਵਾਲੀ ਕੀ ਗੱਲ ਹੈ? ਉਹਦੇ ਕੋਲ ਹੀਰਾ ਹੈ, ਉਹ ਹੱਟ ਤੇ ਵੇਚ ਰਿਹਾ, ਅਗਲੇ ਦੀ ਮਰਜ਼ੀ ਹੈ ਵੇਚੇ ਨਾ ਵੇਚੇ। ਅਚੰਭਾ ਵੇਚਣ ਦੀ ਗੱਲ ਨਹੀਂ। ਕਬੀਰ ਸਾਹਿਬ ਜੀ ਕਹਿੰਦੇ ਨੇ ਹੀਰਾ ਹਾਟ ਬਿਕਾਏ, ਉਹ ਹੱਟ ਤੇ ਦੁਕਾਨ ਤੇ ਹੀਰਾ ਵੇਚ ਰਿਹਾ, ਤੇ ਜਿਹਦੇ ਕੋਲ ਵੇਚਣ ਚੱਲਿਆ ਦੁਕਾਨਦਾਰ ਕੋਲੇ, ਦੁਕਾਨਦਾਰ ਕਹਿੰਦਾ ਵੀ ਸੱਜਣਾ ਮੇਰੇ ਕੋਲ ਇਹਦਾ ਮੁੱਲ ਨਹੀਂ ਹੈ, ਜਿੰਨੀ ਇਹਦੀ ਕੀਮਤ ਹੈ ਨਾ ਉਨੀ ਮੇਰੇ ਕੋਲ ਇਹਦੀ ਕੀਮਤ ਨਹੀਂ, ਇਹਨੂੰ ਵਾਪਸ ਲੈ ਜਾ ਆਪਣੇ ਨੂੰ, ਮੇਰੇ ਕੋਲ ਹੈ ਹੀ ਨਹੀਂ ਕੁਛ ਇਹਨੂੰ ਦੇਣ ਨੂੰ।
ਤੇ ਅੱਗੇ ਵੇਚਣ ਵਾਲਾ ਕਹਿੰਦਾ, ਸੱਜਣਾ, ਦੁਕਾਨਦਾਰ ਨੂੰ ਕਹਿੰਦਾ, ਸੇਠਾ, ਕੀਮਤ ਦਾ ਮੈਨੇ ਕੀ ਕਰਨਾ ਹੈ? ਕਹਿੰਦਾ ਵੀ ਇਹਦੀਆਂ ਚਾਰ ਕੌਡੀਆਂ ਦੇ ਦੇ। ਫਿਰ ਵੰਜਣਹਾਰੈ ਬਾਹਰਾ ਕੌਡੀ ਬਦਲੇ ਜਾਏ। ਕਹਿੰਦਾ ਚਾਰ ਕੌਡੀਆਂ ਦੇ ਦੇ, ਵੈਸੇ ਵੀ ਮੇਰੇ ਕੋਲ ਖਰਾਬ ਹੀ ਹੈ, ਕੁਛ ਲਾਹਾ ਤਾਂ ਹੈ ਨਹੀਂ। ਅਚੰਭਾ ਇਹ ਹੈ, ਹੀਰਾ ਹੈ ਬੇਸ਼ੁਮਾਰ ਕੀਮਤੀ ਹੈ, ਉਹ ਕਹਿੰਦਾ ਚਾਰ ਕੌਡੀਆਂ ਦੇ ਦੇ ਮੈਨੂੰ। ਇੱਦਾਂ ਹੀ ਇਹ ਨੈਣ ਪ੍ਰਾਣ, ਅੱਖਾਂ ਵਰਗੀ ਰੋਸ਼ਨੀ ਕੌਣ ਦੇਊਗਾ? ਰੱਬ ਨੇ ਕਿੱਡੀ ਦਾਤ ਕਿਰਪਾ ਕੀਤੀ। ਸਭ ਤੋਂ ਵੱਡੀ ਗੱਲ ਤੰਦਰੁਸਤੀ। ਸਰੀਰ ਤੰਦਰੁਸਤ ਹੈ ਨਾ, ਤਾਂ ਪਦਾਰਥ ਵੀ ਚੰਗੇ ਲੱਗਣਗੇ। ਜੇ ਸਰੀਰ ਤੰਦਰੁਸਤ ਹੈ, ਜੇ ਤੰਦਰੁਸਤ ਨਹੀਂ, ਪਦਾਰਥ ਵੀ ਜ਼ਹਿਰ ਵਰਗੇ ਕੌੜੇ ਲੱਗਣਗੇ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਕਹਿੰਦੇ, ਐ ਬੰਦੇ, ਤੇਰਾ ਇਹ ਮਨੁੱਖਾ ਜਨਮ ਹੀਰੇ ਵਰਗਾ ਅਮੋਲਕ ਹੈ। ਇੱਕ ਵਾਰੀ ਕੋਈ ਅੰਗ ਕੱਟ ਵੱਢ ਜੇ, ਰੱਬ ਕਿਰਪਾ ਰੱਖੇ ਸਭ ਤੇ, ਨਾ ਇੱਦਾਂ ਹੋਵੇ। ਜਿੰਨੀ ਮਰਜ਼ੀ ਕੀਮਤ ਦਵੇ ਬੰਦਾ, ਦੁਨੀਆ ਦੀ ਦੌਲਤ ਢੇਰੀ ਕਰ ਦੇ, ਉੱਦਾਂ ਦਾ ਅੰਗ ਨਹੀਂ ਲੱਗਦਾ। ਹਾਂ, ਬਣਾਉਟੀ ਅੰਗ ਲੱਗ ਜਾਂਦੇ ਨੇ, ਪਰ ਜਿਹੜਾ ਪਰਮਾਤਮਾ ਨੇ ਸਵਾਰ ਕੇ ਭੇਜ ਦਿੱਤਾ ਬੇਸ਼ੁਮਾਰ ਕੀਮਤੀ, ਉਹਦੀ ਕੀਮਤ ਨਹੀਂ। ਜੋ ਕੌਡੀਆਂ ਦੇ ਬਦਲੇ ਵੱਟੇ ਭਾਅ ਵਿਅਰਥ ਜਾ ਰਿਹਾ ਹੈ, ਕੌਡੀ ਭਾਵ ਮਾਇਆ ਵਿਸ਼ਿਆਂ ਵਿਕਾਰਾਂ ਦੇ ਬਦਲੇ ਵਿਅਰਥ ਜਾਂਦਾ ਹੈ। ਵਿਸ਼ਿਆਂ 'ਚ ਬੰਦਾ ਗਲਤ ਕਰਮਾਂ 'ਚ, ਮੰਦੇ ਕਰਮਾਂ 'ਚ ਵੇਚ ਰਿਹਾ, ਇਹਦੀ ਕਦਰ ਨਹੀਂ ਕਰਦਾ। ਬੰਦਾ ਇੱਕ ਹਿਸਾਬ ਲਾ ਲੇ ਬਸ, ਦੂਜਿਆਂ ਤੇ ਤਰਸ ਦਇਆ ਕਰਨੀ ਬਹੁਤ ਦੂਰ ਦੀ ਗੱਲ ਹੈ। ਆਪਣੇ ਆਪ ਨੂੰ ਹੀ ਬਾਚ ਕੇ ਨਾ ਬੰਦਾ, ਆਪਣੇ ਆਪ ਨੂੰ ਕਿ ਮੈਂ ਆ ਸਰੀਰ ਨਾਲ, ਕਰਮਾਂ ਨਾਲ ਜਿਵੇਂ ਦਾ ਵੀ ਕਰੂੰ, ਉਵੇਂ ਦੀ ਕਰੂੰ, ਤਰਸ ਕਰੇ। ਠੀਕ ਆ, ਅੱਜ ਮਜ਼ਲੂਮਾਂ ਦਾ ਬੰਦਾ ਖੂਨ ਚੂਸਦਾ ਹੈ ਗਰੀਬਾਂ ਦਾ, ਕਿਸੇ ਦੇ ਖੂਨ ਪਸੀਨੇ ਦੀ ਕਮਾਈ ਖਾਂਦਾ ਹੈ, ਹੱਕ ਖਾਂਦਾ ਕਿਸੇ ਦੇ, ਗਲਤ ਕਰਦਾ ਹੈ, ਗਲਤ ਗਵਾਹੀਆਂ ਦਿੰਦਾ ਹੈ, ਕਿਤੇ ਨਾ ਕਿਤੇ ਜਾ ਕੇ ਪ੍ਰੇਮੀਓ ਉਹਦਾ ਖਮਿਆਜਾ ਭੁਗਤਣਾ ਪਊਗਾ। ਆਪਣੇ ਬੱਚਿਆਂ ਵਿੱਚ ਦੀ ਬੰਦਾ ਭੁਗਤ ਲੇ, ਆਪਣੇ ਸਰੀਰ ਵਿੱਚ ਦੀ ਭੁਗਤ ਲੇ, ਤੜਫੂਗਾ, ਕੁਰਲਾਊਗਾ ਹੀ ਕੁਰਲਾਊਗਾ। ਜਿੱਥੋਂ ਚੰਗੇ ਕਰਮ, ਚੰਗੀ ਸੋਚ ਵਿਚਾਰ ਵਿਸਰ ਜਾਂਦੀ ਹੈ ਨਾ, ਬੰਦੇ ਦੇ ਅੰਦਰੋਂ ਚਲੀ ਗਈ, ਗੁਰਦੇਵ ਕਹਿੰਦੇ ਨੇ ਫਿਰ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਕੋਹੜ ਦੇ ਰੋਗੀ ਵਾਂਗ ਬੰਦਾ ਤੜਫੂ, ਫਿਰ ਆਂਦਰਾਂ ਤੜਫਣਗੀਆਂ ਅੰਦਰ ਦੀਆਂ, ਬੰਦਾ ਚੀਕਾਂ ਨਾ ਮਾਰੇ। ਫਿਰ ਕਰੇ ਹੋਏ ਅੱਗੇ ਆ ਰਹੇ ਨੇ, ਜੋ ਕੀਤੇ ਹੋਏ ਆ ਨਾ ਉਹੀ ਅੱਗੇ ਆ ਰਹੇ ਨੇ, ਕੋਈ ਹੋਰ ਨਹੀਂ। ਰੱਬ ਕੋਈ ਧੱਕੇ ਨਾਲ ਨਹੀਂ ਦੇ ਰਿਹਾ ਸਾਨੂੰ। ਅਸੀਂ ਕਹਿ ਦਿੰਦੇ ਹਾਂ ਨਾ, ਰੱਬਾ ਧੱਕਾ ਕੀਤਾ, ਮਾੜਾ ਕੀਤਾ, ਤੂੰ ਆਹ ਕੀਤਾ, ਰੱਬਾ ਬੈਰ ਕੱਢ ਲਿਆ। ਨਹੀਂ ਨਹੀਂ ਨਹੀਂ, ਉਹ ਕੋਈ ਬੈਰ ਨਹੀਂ ਕੱਢਦਾ। ਉਹ ਜੋ ਕਰੇ ਹੋਏ ਅਸੀਂ ਉਹ ਦੇ ਰਿਹਾ। ਫਿਰ ਫਾਇਦਾ ਕੀ ਹੋਇਆ ਨਾਮ ਜਪਣ ਦਾ, ਚੰਗੇ ਕਰਮ ਕਰਨ ਦਾ, ਭਾਈ ਬਾਣੀ ਪੜ੍ਹਨ ਦਾ? ਜੇ ਸਾਡੇ ਕਰਮ ਜੋ ਕੀਤੇ ਹੋਏ ਨੇ ਉਹੀ ਮਿਲਣਗੇ। ਗੁਰੂ ਸਮਰੱਥ ਹੈ, ਪਰਮਾਤਮਾ ਸਮਰੱਥ ਹੈ, ਉਹ ਇੰਨੀ ਕੁ ਰਹਿਮਤ ਕਿਰਪਾ ਕਰ ਦਿੰਦਾ, ਆਉਣ ਵਾਲੇ ਦੁੱਖਾਂ ਦੇ ਸਮੇਂ ਨੂੰ ਕੱਢ ਦਿੰਦਾ, ਕਟਾ ਦਿੰਦਾ, ਸੂਲੀ ਤੋਂ ਸੂਲ ਬਣਾ ਦਿੰਦਾ। ਮੰਨ ਕੇ ਚੱਲੋ ਗੁਰੂ ਨੂੰ। ਚਾਹੁੰਦੇ ਆ ਨਾ ਜ਼ਿੰਦਗੀ ਸੁਖੈਨ ਰਵੇ, ਇੱਥੋਂ ਤੱਕ ਜਦੋਂ ਉਹਦੀ ਰਜ਼ਾ ਆਉਂਦੀ ਹੈ ਨਾ, ਉਹ ਬਿਨਾਂ ਸਾਹਾਂ ਤੋਂ ਵੀ ਰੱਖ ਲੈਂਦਾ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਉਹ ਮੌਤ ਵੀ ਟਾਲ ਦੂ, ਪਰਲੋਕ 'ਚ ਗਏ ਹੋਏ ਬੰਦੇ ਨੂੰ ਵੀ ਵਾਪਸ ਮੋੜ ਦੂ, ਉਹ ਜ਼ਿੰਦਗੀ ਵਧਾ ਦਿੰਦਾ ਹੈ, ਉਮਰਾਂ ਦਾ ਫਿਰ ਉਹ ਵਰਦਾਨ ਦੇ ਦਿੰਦਾ ਹੈ। ਤੁਰੀਏ ਸਹੀ, ਰੱਬਾ ਕਿਰਪਾ ਰੱਖਿਓ, ਮਿਹਰ ਕਰਿਓ, ਸੁਖ ਸ਼ਾਂਤੀ ਬਖਸ਼ਿਓ, ਸੁਕੈਣ ਰਵੇ ਜ਼ਿੰਦਗੀ। ਮਹਾਰਾਜ ਐਸੇ ਸਮਰੱਥ ਨੇ, ਕਿਰਪਾ ਕਰਦੇ ਨੇ, ਬੰਦਾ ਤੁਰੇ ਤੇ ਸਹੀ। ਨਹੀਂ ਫਿਰ ਬੰਦਾ ਵਿਸ਼ਿਆਂ 'ਚ ਜ਼ਿੰਦਗੀ ਨੂੰ ਰੋਲੀ ਜਾਂਦਾ, ਕੌਡੀਆਂ ਦੇ ਭਾਅ ਵੇਚੀ ਜਾਂਦਾ, ਵੇਚੀ ਜਾਂਦਾ। ਚਾਰ ਛਿੱਲੜਾਂ ਪਿੱਛੇ, ਕੁਝ ਸਮੇਂ ਦੇ ਸਵਾਦ ਦੇ ਲਈ, ਕੁਝ ਪਦਾਰਥਾਂ ਦੇ ਸਵਾਦ ਦੇ ਲਈ ਜ਼ਿੰਦਗੀ ਨੂੰ ਨਰਕ ਬਣਾ ਦਿੰਦਾ। ਬਹੁਤ ਦੂਰ ਪਹੁੰਚ ਜਾਂਦਾ ਬੰਦਾ ਵਿਸ਼ਿਆਂ ਦੇ ਪ੍ਰਤੀ। ਕੋਸ਼ਿਸ਼ ਕਰੀਏ ਬਚੀਏ ਜਿੰਨਾ ਹੋ ਸਕਦਾ, ਗੁਰੂ ਦੇ ਗਿਆਨ ਨੂੰ ਅੰਦਰ ਧਾਰਨ ਕਰੀਏ। ਭੁੱਲਾਂ ਤੋਂ ਖਿਮਾ, ਰਹਿੰਦੀ ਵਿਚਾਰ ਅੱਗੇ ਵਿਚਾਰਾਂਗੇ ਭਾਈ।